ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਜਿਨ ਕਉ ਸਤ ਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾ ਚਿੰਤਾ ਹਰਨਾਮ ਤਿਨ ਕੈ ਮਨ ਵਸਿਆ ਸਚ ਸਗਦ ਸਮਾਹੇ ਜਿਨ ਕਉ ਸਤ ਗੁਰ ਪੇਟਿਆ ਸੇ ਹਰ ਕੀਰਤ ਸਦਾ ਕਮਾਹੀ ਅਚਿੰਤ ਹਰ ਨਾਮ ਤਿਨ ਕੈ ਮਨ ਅਸਿਆ ਸ ਸਬਦ ਸਮਾ ਹੈ ਕੋਲਾ ਉਧਾਰ ਹੈ ਆਪਣਾ ਮੋਖ ਪਦ ਵੀ ਆਪੇ ਪਾ ਬ੍ਰਹਮ ਤਿੰਨ ਕਾ ਸੰਤੋਸ਼ਟ ਪਾਇਆ ਜੋ ਗੁਰ ਚਰਨੀ ਜਨ ਪਾਇ ਹੈ ਜਨ ਨਾਨਕ ਹਰਿ ਕਾ ਦਾਸ ਹੈ ਕਰ ਕਿਰਪਾ ਹਰ ਲਾਜ ਰਖਾ ਹੈ ਮਹੱਲਾ ਤੀਜਾ ਹਉਮੈ ਅੰਦਰ ਖੜਕ ਹੈ ਖੜਕੇ ਹੜਕ ਵਿਹਾਰ ਹੈ ਹਮ ਵਡਾ ਰੋਗ ਹੈ ਮਾਰੇ ਜੰਮ ਆਵਜਾ जिनक पूरब लिखया ते सत गुर मिलिया प्रया नानक गुर पर सादी उब ਉਮੈ ਸਬਦ ਜਲਾਏ ਪਾਉੜੇ ਹਾਰ ਨਾਮ ਹਮਾਰਾ ਪ੍ਰਭ ਅਬ ਗਾਤ ਅਗੋਚਰ ਅਬ ਨਾਸਿ ਪੁਰਖ ਵਿਦਾਤਾ ਹਰ ਨਾਮ ਹਮ ਸਰੇਵਹ ਹਰ ਨਾਮ ਹਮ ਪੂਜਹਿ ਹਰ ਨਾਮੇ ਹੀ ਮਨ ਰਾਪਾ ਹਾਰੇ ਨਾਮ ਜੇਵੜ ਕੋਈ ਆਵਰਨਾ ਸੁਜਾ ਹਾਰੇ ਨਾਮ ਅੰਤ ਛਡਾਤਾ ਹਾਰੇ ਨਾਮ ਦੀਆ ਗੋਰ ਪਰ ਉਪਕਾਰੇ ਧੰਨ ਧੰਨ ਗੁਰੂ ਕਾ ਪਿਤਾ ਮਾਤਾ ਹੋ ਸਤ ਗੁਰ ਆਪਣੇ ਕਾ ਸਦਾ ਨਮਸਕਾਰੇ ਜਿਤ ਮਿਲਿਆ ਹਰ ਨਾਮ ਮੈਂ ਜਾਤਾ ਹਰ ਨਾਮ ਦੀਆ ਗੁਰ ਪਰ ਉਪਕਾਰ ਤਨ ਤਨ ਗੁਰ ਕਾ ਪਿਤਾ ਮਾਤਾ ਹਉ ਸਤਿਗੁਰਿਆ ਪੋਲੇ ਕਾ ਸਦਾ ਨਮਸਕਾਰ ਜਿਤ ਮਿਲਿਆ ਹਰ ਨਾਮ ਮੈਂ ਜਾਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ